ਤੁਸੀਂ ਦੇਖ ਰਹੇ ਹੋ ਕਿ 1,87,000 ਵੋਟ ਦੇ ਨਾਲ ਚਰਨਜੀਤ ਸਿੰਘ ਚੰਨੀ ਜਿਹੜੇ ਉਹ ਅੱਗੇ ਜਾ ਰਹੇ ਨੇ। ਸਿਰਫ ਜਿੱਤ ਦਾ ਐਲਾਨ ਹੋਣਾ ਬਾਕੀ ਹੈ। ਸਾਰੀ ਫੈਮਿਲੀ ਜਿਹੜੀ ਉਹਨਾਂ ਦੀ ਜਲੰਧਰ ਵਿਖੇ ਖੜੀ ਹੈ। ਚਰਨਜੀਤ ਚੰਨੀ ਜੀ, ਨਵਜੀਤ ਜੀ, ਉਹਨਾਂ ਦੀ ਧਰਮ ਪਤਨੀ ਜੀ, ਡਾਟਰ ਇਨ ਲਾ ਜੀ, ਸਾਰੇ ਇੱਥੇ ਮੌਜੂਦ ਨੇ। ਔਰ ਤੁਸੀਂ ਦੇਖ ਰਹੇ ਹੋ ਮੌਕੇ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਮੌਕੇ ਦੀਆਂ ਕਿ ਕਿਸ ਤਰ੍ਹਾਂ ਜਿਹੜਾ ਪਰਿਵਾਰ ਦੇ ਵਿੱਚ, ਪੂਰੀ ਫੈਮਿਲੀ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਜਿਹੜੇ ਲੈ ਕੇ ਜਾਂਦੇ ਹੋਏ ਚੰਨੀ ਸਾਹਿਬ ਜਿਹੜੇ ਨਜ਼ਰ ਆ ਰਹੇ ਨੇ, ਚਰਨਜੀਤ ਸਿੰਘ ਚੰਨੀ ਜੀ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਪਰਿਵਾਰ ਦੇ ਨਾਲ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਧਰਮ ਪਤਨੀ। ਭੈਣ ਜੀ, ਕੀ ਕਹੋਗੇ ਜੀ?
ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੰਨੀ ਲੀਡ ਤੇ ਜਿਤਾਇਆ। ਦੂਸਰਾ ਧੰਨਵਾਦ ਅਸੀਂ ਜਲੰਧਰ ਸ਼ਹਿਰ ਵਾਸੀਆਂ ਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨੀ ਲੀਡ ਦੇ ਕੇ ਫਤਵਾ ਦਿੱਤਾ। ਜਲੰਧਰ ਚੋਂ ਬਹੁਤ ਪਿਆਰ ਮਿਲਿਆ। ਪਿਆਰ ਤਾਂ ਪਹਿਲਾਂ ਵੀ ਸਾਨੂੰ ਦਿਖ ਰਿਹਾ ਸੀਗਾ, ਪਰ ਅੱਜ ਆਫੀਸ਼ੀਅਲੀ ਪਤਾ ਲੱਗ ਗਿਆ ਵੀ ਜਲੰਧਰ ਦੇ ਵਾਸੀ ਸਾਨੂੰ ਬਹੁਤ ਪਿਆਰ ਕਰਦੇ ਆ। ਬਹੁਤ ਬਹੁਤ ਧੰਨਵਾਦ।
ਜਦ ਲੱਗਦਾ ਸੀ ਤੁਹਾਨੂੰ, ਲੱਗਦਾ ਸੀ, ਤੁਸੀਂ ਸੋਚਿਆ ਸੀ ਕਿ ਐਡੀ ਵੱਡੀ ਲੀਡ ਜਿਹੜੀ ਹੈ ਮਿਲੇਗੀ ਜਲੰਧਰ 'ਚ?
ਨਹੀਂ ਲੱਗਦਾ ਸੀ, ਲੋਕਾਂ ਦਾ ਪਿਆਰ ਦੇਖ ਕੇ ਲੱਗਦਾ ਸੀਗਾ। ਅੱਜ ਆਫੀਸ਼ੀਅਲੀ ਵੀ ਪਤਾ ਚੱਲ ਗਿਆ ਵੀ ਹਾਂ ਸੀ।
ਚਰਨਜੀਤ ਸਿੰਘ ਚੰਨੀ ਦੇ ਸਾਡੇ ਧਰਮ ਪਤਨੀ ਜੀ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਨੂੰ ਲੱਗਦਾ ਸੀ ਕਿ ਲੋਕ ਜਿਹੜਾ ਉਹ ਪਿਆਰ ਜਿਹੜਾ ਜ਼ਰੂਰ ਬਖਸ਼ਣਗੇ। ਤੇ ਨਾਲ ਦੀ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਚੰਨੀ ਸਾਹਿਬ ਨਾਲ, ਕਿਉਂਕਿ ਸਾਨੂੰ ਉਹਨਾਂ ਨੇ ਕਿਹਾ ਸੀ ਕਿ 2 ਮਿੰਟ ਰੁਕ ਜਾਓ, 2 ਮਿੰਟ ਤੋਂ ਜ਼ਿਆਦਾ ਸਮਾਂ ਹੋ ਗਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਚੰਨੀ ਸਾਹਿਬ, ਕੀ ਕਹੋਗੇ ਜੀ? ਫਾਈਨਲ ਹੋ ਗਿਆ ਜੀ, ਹੁਣ ਤਾਂ ਬਹੁਤ ਕੁਝ ਹੋ ਗਿਆ ਜੀ।
ਹੋ ਜਾਣ ਦਿਓ ਪਲੀਜ਼।
ਫਾਈਨਲ ਹੋ ਜਾਣ ਦਿਓ ਜੀ, ਕਿਉਂਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਅਜੇ ਹੋਰ ਵੀ ਲੀਡ ਜਿਹੜੀ ਹੈ ਵੱਧ ਸਕਦੀ ਹੈ। 1,87,000 ਵੋਟਾਂ ਦੀ ਲੀਡ ਦੇ ਨਾਲ ਜਿਹੜਾ ਉਹ ਚੰਨੀ ਸਾਹਿਬ ਜਿਹੜੇ ਅੱਗੇ ਜਿਹੜਾ ਉਹ ਜਾ ਰਹੇ ਆ, ਜਿਹੜੇ ਅੱਗੇ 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 ਜਾ ਰਹੇ ਆ। ਅਸੀਂ ਗੱਲਬਾਤ ਕਰਾਂਗੇ ਉਹਨਾਂ ਦੀ ਹੋਰ ਫੈਮਿਲੀ ਮੈਂਬਰਾਂ ਦੇ ਨਾਲ ਜਿਨ੍ਹਾਂ ਨੇ ਪੂਰੀ ਮਿਹਨਤ ਜਿਹੜੀ ਕੀਤੀ ਹੈ ਇਸ ਸਭ ਦੇ ਵਿੱਚ। ਕੁਝ ਸਾਡੇ ਨਾਲ ਉਹਨਾਂ ਦੇ ਸਮਰਥਕ ਵੀ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਕਹੋਗੇ ਤੁਸੀਂ? 1,87,000 ਵੋਟਾਂ ਦੀ ਲੀਡ ਦੇ ਨਾਲ ਚੰਨੀ ਸਾਹਿਬ ਜਿਹੜੇ ਅੱਗੇ ਜਾ ਰਹੇ ਆ, ਸਿਰਫ ਐਲਾਨ ਹੋਣਾ ਬਾਕੀ ਹੈ, ਲਗਭਗ ਜਿੱਤ ਦੇ ਨੇੜੇ ਨੇ।
ਦੇਖੋ ਜੀ ਸਰ, ਚੰਨੀ ਜੀ ਦੀ ਜਿਹੜੀ ਜਿੱਤ ਵਾ, ਇਹ ਬਹੁਤ ਹੀ ਵੱਡੀ ਜਿੱਤ ਵਾ ਔਰ ਸਾਨੂੰ ਬਹੁਤ ਖੁਸ਼ੀ ਆ ਵੀ ਸਾਡਾ ਜਿਹੜਾ ਹੁਣ ਐਮਪੀ ਆ, ਉਹ ਸਾਬਕਾ ਮੁੱਖ ਮੰਤਰੀ, ਜੋ ਕਿ ਸਾਡੀਆਂ ਬਾਹਾਂ ਬਹੁਤ ਮਜ਼ਬੂਤ ਹੋ ਜਾਣਗੀਆਂ ਜੀ। ਔਰ ਇਹਦੇ ਜਿੱਤ ਦੇ ਵਿੱਚ ਸਾਡੇ ਸ਼ਾਹਕੋਟ ਏਰੀਏ ਦੇ ਐਮਐਲਏ ਸਰਦਾਰ ਹਰਦੇਵ ਸਿੰਘ ਲਾਡੀ ਦਾ ਬਹੁਤ ਵੱਡਾ ਯੋਗਦਾਨ ਆ।
ਆਪਾਂ ਗੱਲਬਾਤ ਕਰਦੇ ਹਾਂ ਨਵਜੀਤ ਜੀ ਸਾਡੇ ਨਾਲ। ਨਵਜੀਤ ਜੀ, 2 ਮਿੰਟ ਨਵਜੀਤ ਜੀ ਲਵਾਂਗੇ ਤੁਹਾਡੇ, ਸਿਰਫ 2 ਮਿੰਟ ਨਵਜੀਤ ਜੀ ਲਵਾਂਗੇ। ਨਵਜੀਤ ਜੀ, ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ, 1,87,000 ਦੀ ਲੀਡ ਦੇ ਨਾਲ ਤੁਸੀਂ ਜਿਹੜੇ ਜਲੰਧਰ ਸੀਟ ਕੱਢ ਰਹੇ ਹੋ, ਕੀ ਕਹੋਗੇ?
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਇਹ ਤਾਂ ਦੇਖੋ ਲੋਕਾਂ ਦਾ ਪਿਆਰ ਹੈ, ਜਿਹੜਾ ਲੋਕਾਂ ਨੇ ਇੱਕ ਤਰਫਾ ਹੋ ਕੇ ਵੋਟਾਂ ਪਾਈਆਂ ਤੇ ਬਾਕੀਆਂ ਨੂੰ ਨਕਾਰ ਕੇ ਇਹ ਜੋ ਲੋਕਾਂ ਦੇ ਅੰਦਰ ਦਿਲਾਂ 'ਚ ਚੰਨੀ ਵੱਸਦਾ ਸੀ, ਉਹਨਾਂ ਨੇ ਵੋਟਾਂ ਦੇ ਰਾਹੀਂ ਸਾਬਿਤ ਕੀਤਾ।
ਨਵਜੀਤ, ਸੋਚਿਆ ਸੀ ਕਿ 1,87,000 ਦੀ ਐਡੀ ਵੱਡੀ ਲੀਡ ਦੇ ਨਾਲ ਤੁਸੀਂ ਜਲੰਧਰ ਜਿੱਤੋਗੇ? ਲੱਗਦਾ ਸੀ ਕਿਉਂਕਿ ਬਾਹਰੋਂ ਆਏ ਕੈਂਡੀਡੇਟ ਹੀ ਸਾਰੇ ਆਖ ਰਹੇ ਸੀ ਕਿ ਬਾਹਰੋਂ ਆਏ ਕੈਂਡੀਡੇਟ ਨੇ, ਬਾਹਰੋਂ ਆਏ ਨੇ, ਇਹ ਲੱਗਦਾ ਸੀ ਕਿ ਐਡਾ ਵੱਡਾ ਤੁਸੀਂ ਜਿੱਤ ਪ੍ਰਾਪਤ ਕਰੋਗੇ?
ਉਹ ਤਾਂ ਵਿਰੋਧੀ ਕਹਿੰਦੇ ਸੀ ਬਾਹਰੋਂ ਆਏ ਲੋਕ, ਲੋਕਾਂ ਨੇ ਤਾਂ ਦਿਖਾਤਾ ਵੀ ਲੋਕ ਬਾਹਰੋਂ ਨਹੀਂ, ਲੋਕ ਚੰਨੀ ਦਿਲਾਂ 'ਚ ਹੈ। ਤਾਂ ਇਹ ਤਾਂ ਲੋਕਾਂ ਨੇ ਸਾਨੂੰ ਐਡੀ ਵੱਡੀ ਲੀਡ ਦੀ ਆਸ ਨਹੀਂ ਸੀਗੀ ਵੀ ਅਸੀਂ ਐਡੀ ਵੱਡੀ ਲੀਡ ਦੇ ਨਾਲ ਮੈਂਡੇਟ ਲਵਾਂਗੇ। ਸਾਨੂੰ ਸੀਗਾ ਵੀ ਇੱਕ ਤਰਫਾ ਵੋਟਾਂ ਪੈ ਰਹੀਆਂ, ਪਰ ਇਹ ਜਿਹੜਾ 1,87,000 ਵਾਲਾ, ਇਹ ਤਾਂ ਐਕਸੈਪਸ਼ਨਲ ਹੀ ਹੈ।
ਮੁਬਾਰਕਾਂ ਬਾਈ। ਸਾਡੇ ਨਾਲ ਮੌਜੂਦ ਸਨ ਨਵਜੀਤ ਜੀ, ਜਿਹੜੇ ਕਿ ਚਰਨਜੀਤ ਚੰਨੀ ਦੇ ਸੁਪੁੱਤਰ ਨੇ ਔਰ ਸਾਰੀ ਫੈਮਿਲੀ ਜਿਹੜੀ ਇੱਥੇ ਮੌਜੂਦ ਹੈ, ਕਿਉਂਕਿ ਉਹਨਾਂ ਨੂੰ ਜੇਤੂ ਜਿਹੜਾ ਸਰਟੀਫਿਕੇਟ ਮਿਲਣਾ। ਔਰ ਨਾਲ ਦੀ ਨਾਲ ਵੱਡੀ ਅਪਡੇਟ ਜਿਹੜੀ Daily Post Punjabi ਤੇ ਦੱਸਦੀ ਹੈ, 1,87,000 ਵੋਟਾਂ ਦੇ ਨਾਲ ਜਿਹੜੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਿਹੜੇ ਜਲੰਧਰ ਲੋਕ ਸਭਾ ਸੀਟ ਜਿਹੜੀ ਉਹ ਜਿੱਤ ਰਹੇ ਨੇ। ਕੈਮਰਾ ਪਰਸਨ ਗੁਲਸ਼ਨ ਦੇ ਨਾਲ ਲਾਲ ਕਮਲ, Daily Post Punjabi ਲਈ। Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਗੁਲਸ਼ਨ ਦੇ ਨਾਲ ਮੈਂ ਲਾਲ ਕਮਲ। ਚਰਨਜੀਤ ਸਿੰਘ ਚੰਨੀ ਜਲੰਧਰ ਲੋਕ ਸਭਾ ਸੀਟ ਜਿਹੜੀ ਆ ਉਹ ਜਿੱਤ ਚੁੱਕੇ ਹਨ ਤੇ ਸਾਡੇ ਨਾਲ ਮੌਜੂਦ ਨੇ ਪ੍ਰਗਟ ਸਿੰਘ ਜੀ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਦੇਖਦੇ ਹੋ, ਐਡੀ ਵੱਡੀ ਲੀਡ ਬਾਰੇ ਸੋਚਿਆ ਸੀ ਜਾਂ ਫਿਰ ਥੋੜਾ ਲੱਗਾ?
ਲੱਖ ਪਲੱਸ ਤਾਂ ਮੈਂ ਹਮੇਸ਼ਾ ਹੀ ਗਿਣਦਾ ਸੀਗਾ, ਸੋ ਮੈਨੂੰ ਲੱਗਦਾ ਇਹ ਲੱਖ ਪਲੱਸ ਜਿਹੜੀ ਆ ਇਹ ਵਧੀਆ ਲੀਡ ਹੈਗੀ ਆ। ਹਾਂ।
ਤੇ ਸਰ, ਕੀ ਦੇਖਦੇ ਹੋ, ਤੇ ਬਾਹਰੋਂ ਆਇਆ ਉਮੀਦਵਾਰ ਮੰਨਿਆ ਜਾਂਦਾ ਸੀ ਚੰਨੀ ਸਾਹਿਬ ਨੂੰ ਕਿ ਬਾਹਰੋਂ ਆਏ ਆ, ਤੇ ਜਿਹੜੇ ਲੋਕਲ ਉਮੀਦਵਾਰ ਸੀ ਜਿਹੜੇ ਉਹ ਵੱਖ-ਵੱਖ ਪਾਰਟੀਆਂ ਚੋਂ ਆਏ ਸੀ, ਐਡੀ ਵੱਡੀ ਲੀਡ ਦਾ?
ਬਾਹਰੋਂ ਬੂਰੋਂ ਵਾਲੀ ਗੱਲ ਕਿਉਂਕਿ ਪੰਜਾਬ ਦਾ ਹੀ ਆ ਨਾ ਅਲਟੀਮੇਟਲੀ, ਤਾਂ ਦੇਖੋ ਹੁਣ ਇਹ ਗੱਲਾਂ ਬੀਤੇ ਸਮੇਂ ਦੀਆਂ ਰਹਿ ਗਈਆਂ।
ਕਿਹੜੀ ਕਿਹੜੀ ਗੱਲ ਕਰ ਕਰਕੇ ਚੰਨੀ ਸਾਹਿਬ ਨੂੰ ਵੋਟ ਪਈ ਹੈ? ਕੀ ਮੰਨਦੇ ਹੋ ਕਿ ਪਾਰਟੀ ਲੈਵਲ ਤੇ ਪਈ ਜਾਂ ਚੰਨੀ ਸਾਹਿਬ ਦਾ ਜਿਹੜਾ ਆਪਣਾ ਸੀ ਰਸੂਖ?
ਆਪਣਾ ਇੰਡੀਵਿਜੂਅਲ ਵੀ ਔਰ ਪਾਰਟੀ ਲੈਵਲ ਵੀ ਔਰ ਐਨਵਾਇਰਮੈਂਟ ਇਹੋ ਜਿਹਾ ਹੋਣਾ, ਸੋ ਇਹ ਕਈ ਚੀਜ਼ਾਂ ਦਾ ਮਿਕਸਚਰ ਹੁੰਦਾ, ਕਿਉਂਕਿ ਕੰਟਰੀ ਦੇ ਵਿੱਚ ਕਿਹੋ ਜਿਹਾ ਮਾਹੌਲ ਹੈਗਾ, ਸੋ ਕਈ ਚੀਜ਼ਾਂ ਦਾ ਮਿਕਸਚਰ ਹੁੰਦਾ। ਆਪਾਂ ਕਹੀਏ ਨੇ ਵੀ ਇੱਕ ਇਕੱਲੇ ਚੀਜ਼ ਨੂੰ, ਫਿਰ ਟੀਮ ਵਰਕ ਜਿਹੜਾ ਹੈਗਾ ਉਹ ਸਾਰਾ ਕੁਝ।
ਕਿੰਨੀ ਕੁ ਮਿਹਨਤ ਕਰਨੀ ਪਈ ਹੈ 1,87,000 ਦੀ ਲੀਡ ਲੈਣ ਲਈ?
ਨਹੀਂ ਦੇਖੋ, ਮਿਹਨਤ ਤਾਂ ਸਭ ਨੇ ਕੀਤੀ ਹੈਗੀ ਆ, ਇਹ ਤਾਂ ਟੀਮ ਹੁੰਦੀ ਆ, ਕੋਈ ਇਕੱਲਾ ਤਾਂ ਕੋਈ ਜਿੱਤ ਨਹੀਂ ਸਕਦਾ ਹੁੰਦਾ।
ਪ੍ਰਗਟ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਨੇ ਕਿਹਾ ਕਿ ਇੱਕ ਟੀਮ ਵਰਕ ਸੀ ਜਿਹੜਾ ਕਿ ਸਾਰੀ ਟੀਮ ਨੇ ਰਲ ਕੇ ਕੰਮ ਕੀਤਾ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਜਲੰਧਰ ਲੋਕ ਸਭਾ ਸੀਟ ਤੋਂ ਚਰਨਜੀਤ ਸਿੰਘ ਚੰਨੀ ਭਾਰੀ ਬਹੁਮਤ ਦੇ ਨਾਲ, ਭਾਰੀ ਲੀਡ ਦੇ ਨਾਲ, ਪੰਜਾਬ ਦੇ ਵਿੱਚੋਂ ਇੱਕ ਬਿਹਤਰੀਨ ਲੀਡ ਦੇ ਨਾਲ ਜਿਹੜੇ ਉਹ ਜਿੱਤ ਵੱਲ ਜਿਹੜੇ ਉਹ ਅੱਗੇ ਵਧੇ ਔਰ ਉਹ ਜਿੱਤ ਗਏ। ਕੈਮਰਾ ਪਰਸਨ ਗੁਲਸ਼ਨ ਦੇ ਨਾਲ ਲਾਲ ਕਮਲ, Daily Post Punjabi ਲਈ।